ਅਗਰ ਕਿਸੇ ਨੇ ਆਪਣਾ ਨਵਾਂ ਪਾਸਪੋਰਟ ਬਣਾਉਣਾ ਜਾਂ ਰੀਨਿਊ ਕਰਾਉਣਾ ਜਾਂ ਉਹਦੇ 'ਚ ਕੋਈ ਸੋਧ ਕਰਵਾਉਣੀ ਆ, ਤੇ ਅਗਲੇ ਪੰਜ ਦਿਨਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਮਹਿਕਮੇ ਦੇ ਵਿੱਚ ਤਕਨੀਕੀ ਨੁਕਸ ਪੈ ਗਿਆ, ਜਿਸ ਕਰਕੇ ਅਗਲੇ ਪੰਜ ਦਿਨਾਂ ਤੱਕ ਪਾਸਪੋਰਟ ਬਣਾਉਣ ਦੀਆਂ ਜੋ ਵੀ ਸੇਵਾਵਾਂ ਨੇ ਉਹ ਸਾਰੀਆਂ ਬੰਦ ਰਹਿਣਗੀਆਂ, ਮਤਲਬ ਠੱਪ ਹੋ ਚੁੱਕੀਆਂ ਨੇ। ਪਾਸਪੋਰਟ ਮਹਿਕਮਾ ਦੱਸ ਰਿਹਾ ਕਿ ਤਕਨੀਕੀ ਕਾਰਨ ਕਰਕੇ ਜੋ ਵੀ ਸੇਵਾਵਾਂ ਨੇ, ਚਾਹੇ ਉਹਦੇ 'ਚ ਪਾਸਪੋਰਟ ਨਵੇਂ ਬਣਾਉਣੇ, ਚਾਹੇ ਉਹਦੇ 'ਚ ਕੋਈ ਸੋਧ ਕਰਨੀ ਆ, ਚਾਹੇ ਉਹਦੇ 'ਚ ਰੀਨਿਊ ਕਰਾਉਣੇ ਨੇ, ਜਿਸ ਤਰ੍ਹਾਂ ਦੀਆਂ ਕਿਸੇ ਨੇ ਸੇਵਾਵਾਂ ਲੈਣੀਆਂ ਨੇ ਉਹ ਬੰਦ ਰਹਿਣਗੀਆਂ। ਚਾਹੇ ਕਿਸੇ ਨੇ ਆਪਣੇ ਦਸਤਖਤ ਚੇਂਜ ਕਰਨੇ ਨੇ ਜਾਂ ਕਿਸੇ ਨੇ ਆਪਣੀ ਫੋਟੋ ਬਦਲਾਉਣੀ ਹੈ, ਕੁੱਲ ਮਿਲਾ ਕੇ ਜੋ ਵੀ ਪਾਸਪੋਰਟ ਦੇ ਨਾਲ ਸੰਬੰਧਿਤ ਸੇਵਾਵਾਂ ਨੇ ਉਹ ਬੰਦ ਰਹਿਣਗੀਆਂ। ਪੂਰੀ ਖਬਰ ਹੈ ਕਿ ਅਗਲੇ ਪੰਜ ਦਿਨਾਂ ਤੱਕ ਪਾਸਪੋਰਟ ਸੇਵਾਵਾਂ ਬੰਦ ਰਹਿਣਗੀਆਂ। ਤਕਨੀਕੀ ਕਾਰਨ ਕਰਕੇ ਪਾਸਪੋਰਟ ਸੇਵਾ ਪੋਰਟਲ ਬੰਦ ਹੋ ਚੁੱਕਾ। ਖਬਰਾਂ ਦੇਸ਼ ਭਰ ਤੋਂ ਛਪੀਆਂ ਨੇ ਕਿ ਨਵੇਂ ਪਾਸਪੋਰਟ ਬਣਾਉਣ ਅਤੇ ਇਸ ਸੰਬੰਧਿਤ ਕੰਮ ਕਰਵਾਉਣ ਵਾਲੇ ਲੋਕਾਂ ਨੂੰ ਪੰਜ ਦਿਨ ਹੋਰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਪਾਸਪੋਰਟ ਵਿਭਾਗ ਵੱਲੋਂ ਤਕਨੀਕੀ ਰੱਖ ਰਖਾਅ ਕਰਕੇ ਪਾਸਪੋਰਟ ਸੰਬੰਧੀ ਸੇਵਾਵਾਂ ਪੰਜ ਦਿਨਾਂ ਲਈ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੌਰਾਨ ਪਾਸਪੋਰਟ ਸੇਵਾ ਪੋਰਟਲ ਤੋਂ ਪੰਜ ਦਿਨਾਂ ਤੱਕ ਕੋਈ ਵੀ ਕਿਸੇ ਕਿਸਮ ਦਾ ਕੰਮ ਨਹੀਂ ਹੋ ਪਾਵੇਗਾ। ਪਾਸਪੋਰਟ ਵਿਭਾਗ ਵੱਲੋਂ ਇਸ ਬਾਰੇ ਇੱਕ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਪਾਸਪੋਰਟ ਸੇਵਾ ਪੋਰਟਲ ਉਨੱਤੀ ਅਗਸਤ ਦੀ ਰਾਤ ਅੱਠ ਵਜੇ ਤੋਂ ਲੈ ਕੇ ਦੋ ਦਸੰਬਰ ਤੱਕ ਸਵੇਰੇ ਤਕਨੀਕੀ ਕਾਰਨਾਂ ਕਰਕੇ ਇਸ ਨੂੰ ਬੰਦ ਕਰ ਦਿੱਤਾ ਗਿਆ। ਦੋ ਦੀ ਸ਼ਾਮ ਵੀ ਪੈ ਸਕਦੀ ਹੈ। ਇਸ ਬਾਰੇ ਇੱਕ ਆਫੀਸ਼ੀਅਲੀ ਤੌਰ ਤੇ, ਅਧਿਕਾਰੀ ਤੌਰ ਤੇ ਵੈਬਸਾਈਟ ਉੱਤੇ ਵੀ ਲੋਕਾਂ ਵਾਸਤੇ ਇੱਕ ਜਾਣਕਾਰੀ ਵੀ ਰੱਖੀ ਗਈ ਹੈ। ਵੈਬਸਾਈਟ ਤੇ ਨੋਟਿਸ ਦੇ ਤੌਰ ਤੇ ਸਾਰੀ ਉਹਦੇ 'ਚ ਜਾਣਕਾਰੀ ਉਪਲਬਧ ਹੈ। ਉਹਦੇ 'ਚ ਜ਼ਿਕਰ ਕੀਤਾ ਗਿਆ ਕਿ ਇਸ ਸਮੇਂ ਦੌਰਾਨ ਪੋਰਟਲ ਦੇ ਨਾਲ ਨਾਲ ਵਿਭਾਗ, ਖੇਤਰੀ ਪਾਸਪੋਰਟ ਦਫ਼ਤਰ, ਡਾਕ ਵਿਭਾਗ, ਪੁਲਿਸ ਅਧਿਕਾਰੀਆਂ ਸਮੇਤ ਸਾਰੀਆਂ ਏਜੰਸੀਆਂ ਲਈ ਉਪਲਬਧ ਨਹੀਂ ਹੋਵੇਗਾ। ਪਾਸਪੋਰਟ ਸੇਵਾ ਪੋਰਟਲ ਦੇ ਪੰਜ ਦਿਨਾਂ ਤੱਕ ਬੰਦ ਹੋਣ ਕਾਰਨ ਲੋਕੀ ਖੱਜਲ ਖੁਆਰ ਨਾ ਹੋਣ, ਜਿਸ ਦੇ ਚੱਲਦਿਆਂ ਇਹ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਕਿ ਅਗਲੇ ਪੰਜ ਦਿਨਾਂ ਤੱਕ ਕੋਈ ਵੀ ਕੰਮ ਨਹੀਂ ਹੋਵੇਗਾ। ਇਹ ਵੀ ਜਾਣਕਾਰੀ ਦਿੱਤੀ ਗਈ ਕਿ ਜਿਨ੍ਹਾਂ ਨੂੰ ਆਪਣੇ ਨਵੇਂ ਪਾਸਪੋਰਟ ਬਣਾਉਣ ਸੰਬੰਧੀ ਜਾਂ ਰੀਨਿਊ ਕਰਾਉਣ ਸੰਬੰਧੀ ਜਾਂ ਸੋਧ ਕਰਵਾਉਣ ਸੰਬੰਧੀ ਤਰੀਕਾਂ ਮਿਲੀਆਂ ਸੀ, ਜਿਨ੍ਹਾਂ ਨੇ ਆਨਲਾਈਨ ਪਹਿਲਾਂ ਅਪਲਾਈ ਕੀਤਾ ਸੀ, ਉਹ ਜਿਹੜੀਆਂ ਤਰੀਕਾਂ ਉਹ ਹੁਣ ਅੱਗੇ ਪਾ ਦਿੱਤੀਆਂ ਗਈਆਂ ਨੇ। ਉਹਨਾਂ ਨੂੰ ਅੱਗੇ ਨੋਟਿਸ ਜਾਰੀ ਕਰ ਦਿੱਤਾ ਜਾਊਗਾ। ਜਿਨ੍ਹਾਂ ਦੀ ਮੰਨ ਕੇ ਚਲੋ ਇੱਕ ਜਾਂ ਦੋ ਤਰੀਕ ਦੀ ਡੇਟ ਸੀ ਕਿ ਪਾਸਪੋਰਟ ਰੀਨਿਊ ਕਰਾਉਣਾ ਜਾਂ ਨਵਾਂ ਬਣਾਉਣਾ, ਉਹਦੇ ਚੱਲਦਿਆਂ ਉਹਨਾਂ ਨੂੰ ਮਹਿਕਮੇ ਵੱਲੋਂ ਅਗਲੀ ਤਰੀਕ ਦਿੱਤੀ ਜਾਏਗੀ, ਇਹ ਵੀ ਜ਼ਿਕਰ ਕੀਤਾ ਗਿਆ ਗਾ। ਔਰ ਇਸ ਸੰਬੰਧੀ ਚੰਡੀਗੜ੍ਹ, ਸ਼ਿਮਲਾ, ਅੰਮ੍ਰਿਤਸਰ, ਜਿੰਨੇ ਵੀ ਜਿੱਥੇ ਵੀ ਪਾਸਪੋਰਟ ਦਫ਼ਤਰ ਨੇ, ਉੱਥੋਂ ਵੀ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਕਿ ਲੋਕ ਖੱਜਲ ਖਵਾਰ ਨਾ ਹੋਣ, ਇਸ ਕਰਕੇ ਉਹਨਾਂ ਦੀ ਜਿਹੜੀ ਅਪਲਾਈ ਕਰ ਚੁੱਕੇ, ਜਿਨ੍ਹਾਂ ਨੂੰ ਅਪਾਇੰਟਮੈਂਟ ਮਿਲੀ ਸੀ, ਉਹ ਅੱਗੇ ਕਰ ਦਿੱਤੀ ਗਈ ਹੈ। ਉਹਨਾਂ ਨੂੰ ਦੋ ਤਰੀਕ ਤੋਂ ਬਾਅਦ ਹੀ ਹੁਣ ਤਰੀਕਾਂ ਜਿਹੜੀ ਆ ਉਹ ਤਰੀਕਾਂ ਤੇ ਸਮਾਂ ਦੱਸਿਆ ਜਾਵੇਗਾ ਕਿ ਕਿਸ ਦਿਨ ਤੁਸੀਂ ਆ ਸਕਦੇ ਹੋ। ਗੱਲ ਇਹ ਵੀ ਹੈ ਕਿ ਪਾਸਪੋਰਟ ਹੇਠ ਜਲੰਧਰ ਵਿੱਚ ਦੋ passport seva kendra ਨੇ, ਹੁਸ਼ਿਆਰਪੁਰ ਦੇ ਵਿੱਚ ਇੱਕ passport seva kendra ਕੰਮ ਕਰਨ ਤੋਂ ਇਲਾਵਾ ਮੋਗਾ, ਫਗਵਾੜਾ, ਪਠਾਨਕੋਟ ਵਿੱਚ ਤਿੰਨ ਪੋਸਟ ਆਫਿਸ passport seva kendra ਮੌਜੂਦ ਹੈ ਮੌਜੂਦ ਹਨ, ਜਿੱਥੋਂ ਕਿ ਰੋਜ਼ਾਨਾ ਹਜ਼ਾਰਾਂ ਲੋਕ ਕੰਮ ਕਰਵਾਉਣ ਲਈ ਆਉਂਦੇ ਹਨ। ਉਂਝ ਸੋਮਵਾਰ ਦੁਪਹਿਰ ਬਾਅਦ ਪਾਸਪੋਰਟ ਸੇਵਾ ਪੋਰਟਲ ਤੇ ਕੰਮ ਹੋਣ ਦੀ ਜਿਹੜੀ ਸੰਭਾਵਨਾ ਉਹ ਜ਼ਾਹਿਰ ਕੀਤੀ ਜਾ ਰਹੀ ਹੈ, ਲੇਕਿਨ ਫਿਲਹਾਲ ਜਿਹੜੀ ਪਾਸਪੋਰਟ ਦਫ਼ਤਰ ਵੱਲੋਂ ਜਿਹੜੀ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ ਕਿ ਦੋ ਤਰੀਕ ਤੱਕ ਜਿਹੜੇ ਨੇ ਜਿੰਨੀਆਂ ਵੀ ਇਹ ਸੇਵਾਵਾਂ ਨੇ ਉਹ ਬੰਦ ਰਹਿਣਗੀਆਂ, ਕਿਉਂਕਿ ਕੋਈ ਤਕਨੀਕੀ ਨੁਕਸ ਪੈ ਗਿਆ ਜਿਹਦੇ ਚੱਲਦਿਆਂ ਸੇਵਾਵਾਂ ਮੁਕੰਮਲ ਤੌਰ ਤੇ ਬੰਦ ਕੀਤੀਆਂ ਗਈਆਂ। ਜਿੱਥੇ ਲੋਕਾਂ ਨੂੰ ਪਾਸਪੋਰਟ ਬਣਾਉਣ ਵਿੱਚ ਦਿੱਕਤਾਂ ਆਉਣਗੀਆਂ, ਉੱਥੇ ਸੰਬੰਧਿਤ ਜਿਹੜੀਆਂ ਨਾਲ ਏਜੰਸੀਆਂ ਨੇ, ਕਿਉਂਕਿ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਹੁੰਦੀ ਹੈ ਕਈਆਂ ਨੇ ਪਾਸਪੋਰਟ ਜਿਹੜਾ ਮਹਿਕਮੇ ਦੇ ਨਾਲ, ਕਈ ਜਾ ਕੇ ਡਾਕਖਾਨੇ ਦੇ ਵਿੱਚ ਵੀ ਅੱਜ ਕੱਲ੍ਹ ਪਾਸਪੋਰਟ ਅਪਲਾਈ ਕੀਤੇ ਜਾ ਸਕਦੇ। ਉਹ ਸਾਰੇ ਜਿਹੜੇ ਸਰਕਾਰੀ ਡਿਪਾਰਟਮੈਂਟ ਪਾਸਪੋਰਟ ਦੇ ਜਿਹੜੇ ਸਹਿ ਵਿਭਾਗੀ ਡਿਪਾਰਟਮੈਂਟ ਨੇ, ਉਹ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਉਹ ਵੀ ਉਹਨਾਂ ਪੋਰਟਲ ਤੇ ਜਾ ਕੇ ਕੋਈ ਵੀ ਜਿਹੜੀ ਜਾਣਕਾਰੀ ਜਿਹੜੀ ਮੰਗੀ ਜਾਂਦੀ ਆ ਉਹ ਵੀ ਉਸ ਤੋਂ ਵਾਂਝੇ ਰਹਿਣਗੇ, ਕਿਉਂਕਿ ਤਕਨੀਕੀ ਨੁਕਸ ਕਾਫੀ ਪੈ ਚੁੱਕਾ ਹੈ। ਲੇਕਿਨ ਫਿਲਹਾਲ ਜਿਹੜੀ ਖਬਰ ਆ ਕਿ ਕਿ ਲੋਕ ਕਿਉਂਕਿ ਟਾਈਮ ਲਿਆ ਹੁੰਦਾ, ਦੂਰ ਦੁਰਾਡੇ ਲੋਕਾਂ ਨੇ ਆਉਣਾ ਹੁੰਦਾ, ਜਿਸ ਕਰਕੇ ਉਹਨਾਂ ਨੂੰ ਆਉਣ ਜਾਣ ਵੇਲੇ ਜਾਂ ਉੱਥੇ ਕਿਸੇ ਕਿਸਮ ਦੀ ਜਿਹੜੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਉਸ ਤੋਂ ਬਾਅਦ ਇਹ ਜਿਹੜਾ ਮਹਿਕਮੇ ਨੇ ਜਿਹੜਾ ਜਨਤਕ ਤੌਰ ਤੇ ਵੈਬਸਾਈਟ ਦੇ ਰਾਹੀਂ ਜੋ ਵੀ ਪਾਠ ਪਾ ਲੋਕ ਜਿਹੜੇ ਪਾਸਪੋਰਟ ਬਣਾਉਣ ਸੰਬੰਧੀ, ਚਾਹੇ ਕਿਸੇ ਨੇ ਨਵਾਂ ਬਣਾਉਣਾ, ਚਾਹੇ ਕਿਸੇ ਨੇ ਰੀਨਿਊ ਕਰਾਉਣਾ ਜਾਂ ਕਿਸੇ ਨੇ ਸੋਧ ਕਰਵਾਉਣੀ ਆ, ਉਹ ਜਿਹੜੀਆਂ ਸੇਵਾਵਾਂ ਨੇ ਉਹ ਦੋ ਤਰੀਕ ਤੱਕ ਬੰਦ ਰਹਿਣਗੀਆਂ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।